ਅਸਲ ਦੇ ਵਿੱਚ ਹੁਣ ਕੇਂਦਰ ਸਰਕਾਰ ਨੇ ਜੇਕਰ ਆਪਣਾ ਨੋਟੀਫਿਕੇਸ਼ਨ ਵਾਪਸ ਲੈ ਲਿਆ ਹੈ, ਤਾਂ ਕੀ ਅਸੀਂ ਮੰਨ ਲਈਏ ਕਿ ਕੇਂਦਰ ਅ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੰਜਾਬ ਦੀ ਯੂਨੀਵਰਸਿਟੀ ਦੇ ਉੱਤੇ ਕਿਸੇ ਤਰੀਕੇ ਦੀ ਕੋਈ ਧੱਕੇਸ਼ਾਹੀ ਨਹੀਂ ਕਰੇਗੀ?
ਜਦੋਂ ਤੱਕ ਜਿਹੜੀ ਯੂਨੀਵਰਸਿਟੀ ਹੈ ਵੀ ਇਹ ਇੰਟਰਸਟੇਟ ਬਾਡੀ ਕਾਰਪੋਰੇਟ ਰਹਿੰਦੀ ਹੈ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਸਠ ਦੇ ਸੈਕਸ਼ਨ ਬਹੱਤਰ ਦੇ ਅੰਡਰ, ਵੀ ਉਦੋਂ ਤੱਕ ਮਤਲਬ ਜਿਹੜਾ ਸੈਂਟਰ ਹੈ ਵੀ ਉਹ ਕਿਸੇ ਵੀ ਟਾਈਮ ਇਹਦੇ ਵਿੱਚ ਫੇਰ ਇੰਟਰਵੇਨ ਕਰਕੇ ਵੀ ਉਹ ਕੋਈ ਨਾ ਕੋਈ ਸਮੱਸਿਆ ਜਿਹੜੀ ਪੈਦਾ ਕਰ ਸਕਦਾ ਹੈ। ਗੱਲ ਹੈ ਕਿ ਜਦੋਂ ਤੱਕ ਪੰਜਾਬ ਯੂਨੀਵਰਸਿਟੀ ਹੈ ਚੰਡੀਗੜ੍ਹ ਵੀ ਇਹ ਪੰਜਾਬ ਦੇ ਕੋਲ ਨਹੀਂ ਜਾਂਦਾ, ਐਜ਼ ਅ ਸਟੇਟ ਯੂਨੀਵਰਸਿਟੀ ਜਿਹੜੀ ਪੰਜਾਬ ਯੂਨੀਵਰਸਿਟੀ ਉਹ ਨਹੀਂ ਬਣਦੀ, ਉਦੋਂ ਤੱਕ ਇਸ ਮਸਲੇ ਦਾ ਹੱਲ ਹੈ ਜਿਹੜਾ ਸੰਪੂਰਨ ਤੌਰ ਤੇ ਨਹੀਂ ਹੋ ਸਕਦਾ। ਤੇ ਉਹਦੇ ਲਈ ਪੰਜਾਬ ਦੇ ਲੋਕਾਂ ਨੂੰ ਤੇ ਜਿੰਨੇ ਵੀ ਆਪਣੇ ਪੰਜਾਬ ਪ੍ਰਸਤ ਲੋਕ ਨੇ, ਉਹਨਾਂ ਨੂੰ ਇਹ ਜ਼ਰੂਰ ਕੋਸ਼ਿਸ਼ ਕਰਨੀ ਪਵੇਗੀ ਕਿ ਜਿਹੜੀ ਪੰਜਾਬ ਹੈ ਤੇ ਇਹਦੀ ਰਾਜਧਾਨੀ ਜਿਹੜੀ ਚੰਡੀਗੜ੍ਹ ਵੀ ਪੰਜਾਬ ਨੂੰ ਮਿਲੇ। ਇਹ ਤੋਂ ਵੀ ਸਾਨੂੰ ਦਿੱਕਤ ਹੈ ਵੀ ਜਿਸ ਤਰੀਕੇ ਦੀ ਜਿਹੜੀ ਇਹ ਐਗਜ਼ੀਕਿਊਟਿਵ ਲੈਜਿਸਲੇਟਿਵ ਦੇ ਵਿੱਚ ਬੈਠ ਕੇ ਜਿਹੜੀਆਂ ਪਾਲਿਸੀਆਂ ਲੈ ਕੇ ਆ ਰਹੇ ਨੇ, ਤੇ ਉਸ ਤੋਂ ਵੱਡੀ ਗੱਲ ਹੈ ਵੀ ਜਿਹੜੇ ਇਹਨਾਂ ਦਾ ਪਿੱਛੇ ਪਾਲਿਸੀ ਚੱਲਦੀ ਆ ਆਰਐਸਐਸ ਦੀ ਹਿੰਦੂਤਵਾ ਦੀ, ਵੀ ਉਹ ਸਭ ਤੋਂ ਵੱਡਾ ਜਿਹੜਾ ਮੂਲ ਕਾਰਨ ਹੈ ਇਹਨਾਂ ਸਮੱਸਿਆਵਾਂ ਦਾ ਉਹ ਹੈ।
ਜੀ। ਜੀ।
ਇਹ ਦੇਖੀਏ ਆਪਾਂ ਵੀ ਜਿਹੜੀ ਪਾਲਿਸੀ ਪੂਰੇ ਦੇਸ਼ ਦੇ ਵਿੱਚ ਬੀਜੇਪੀ ਚਲਾ ਰਹੀ ਹੈ ਵਨ ਐਸ ਦੀ, ਵੀ one nation one language one nation one election one nation one religion ਦੀ ਗੱਲ ਚੱਲ ਰਹੀ ਹੈ, ਵੀ ਅਗਰ ਉਸ ਦੇ ਵਿੱਚ ਨੋਮੀਨੇਟਡ ਮੈਂਬਰ ਹੈ ਵੀ ਉਹਨਾਂ ਨੇ ਇੱਕ ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੀ ਬਣਾਈ ਹੈ, ਉਸ ਦੇ ਵਿੱਚ ਉਹਨਾਂ ਨੇ ਪੂਰੇ ਤਰੀਕੇ ਦੇ ਨਾਲ ਐਜੂਕੇਸ਼ਨਲ ਇੰਸਟੀਚਿਊਟਸ ਦੇ ਵਿੱਚੋਂ ਜਿਹੜਾ ਇਲੈਕਟੋਰਲ ਸਿਸਟਮ ਇੱਕ ਡੈਮੋਕ੍ਰੈਟਿਕ ਸਟਰਕਚਰ ਹੈ ਉਹਨੂੰ ਖਤਮ ਕਰਨ ਦੀ ਗੱਲ ਕੀਤੀ ਹੋਈ ਹੈ।
ਜੀ। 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 ਜੀ।
ਤੇ ਅਗਰ ਜੋ ਪਾਲਿਸੀ ਉਹਨਾਂ ਨੇ ਲਾਗੂ ਕਰਨੀ ਹੈ, ਉਹ ਚਾਹੇ ਅੱਜ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਉੱਥੇ ਦੇ ਵੀ ਜਿਹੜੇ ਵਾਈਸ ਚਾਂਸਲਰ ਨੇ ਵੀ ਉੱਥੇ ਕਿਸੇ ਵੀ ਤਰੀਕੇ ਦਾ ਡੈਮੋਕ੍ਰੈਟਿਕ ਸਟਰਕਚਰ ਹੈ, ਜਿਹੜਾ ਇਲੈਕਟੋਰਲ ਸਟਰਕਚਰ ਹੈ ਵੀ ਉਹ ਨਹੀਂ ਹੈ।
ਜੀ।
ਤੇ ਅੱਜ ਦੀ ਉੱਥੇ ਤਰਾਸਦੀ ਕੀ ਬਣੀ ਹੋਈ ਕਿ ਜਿਹੜੇ ਉੱਥੇ ਦੇ ਵਾਈਸ ਚਾਂਸਲਰ ਹੈ ਉਹ ਆਰਐਸਐਸ ਦੇ ਜਿਹੜੇ ਹੈੱਡ ਨੇ ਮੋਹਨ ਭਾਗਵਤ, ਵੀ ਉਹਦੇ ਅੱਗੇ ਜਾ ਕੇ ਬੋ ਡਾਊਨ ਹੋ ਕੇ ਆਪਦੀ ਪ੍ਰਾਪਤੀ ਨੂੰ ਦੱਸਦਾ ਕਿ ਅਸੀਂ ਜੀਐਨਡੀਯੂ ਨੂੰ ਸੈਫਰਨਾਈਜ਼ ਕਰਨ ਵਾਸਤੇ ਕੀ ਕੁਝ ਕਰ ਚੁੱਕੇ ਹਾਂ ਤੇ ਕੀ ਕੁਝ ਕਰ ਰਹੇ ਹਾਂ।
ਜੀ।
ਤੇ ਉਸ ਤੋਂ ਬਾਅਦ ਇਹਦਾ ਜਿਹੜਾ ਅਲਟੀਮੇਟ ਸੋਲੂਸ਼ਨ ਹੈ ਵੀ ਪੰਜਾਬ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਬਣਾਇਆ ਜਾਵੇ, ਜੋ ਪੰਜਾਬ ਦਾ ਸਕਸੈਸਰ ਸਟੇਟ ਹੈ ਉਹਨੂੰ ਇਹਦਾ ਬਣਦਾ ਹੱਕ ਮਿਲੇ।
ਜੀ।
ਤੇ ਜਿਹੜਾ ਉਸ ਤੋਂ ਵੀ ਅਲਟੀਮੇਟ ਗੋਲ ਹੈ ਵੀ ਜਿਹੜੀ ਯੂਨੀ ਜਿਹੜਾ ਚੰਡੀਗੜ੍ਹ ਹੈ ਸਾਡੀ ਕੈਪੀਟਲ ਹੈ ਵੀ ਉਹ ਪੰਜਾਬ ਨੂੰ ਮਿਲੇ।
ਬਿਲਕੁਲ। ਅਠਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮਿਨਿਸਟਰੀ ਆਫ ਐਜੂਕੇਸ਼ਨਲ ਦੇ ਵੱਲੋਂ ਜੋ ਨੋਟੀਫਿਕੇਸ਼ਨ ਕੱਢਿਆ ਜਾਂਦਾ ਹੈ ਕਿ ਪੰਜਾਬ ਦੀ ਸੈਨੇਟ ਨੂੰ ਭੰਗ ਕਰ ਦਿੱਤਾ ਜਾਏ ਤੇ ਉੱਥੇ ਇਕੱਤੀ ਮੈਂਬਰੀ ਆਪਣੀ ਕਮੇਟੀ, ਆਪਣੀ ਟੀਮ ਲਗਾ ਦਿੱਤੀ ਜਾਏ। ਇਹ ਇਕੱਤੀ ਮੈਂਬਰੀ ਟੀਮ ਹਮੇਸ਼ਾ ਸਰਕਾਰ ਦੇ ਹੱਕ ਦੇ ਵਿੱਚ ਹੀ ਭੁਗਤੇਗੀ। ਅਜਿਹੇ ਇਲਜ਼ਾਮ, ਅਜਿਹੇ ਸਵਾਲ ਸਟੂਡੈਂਟ ਨੇ, ਐਲੂਮਨਾਈਜ਼ ਨੇ ਅਤੇ ਯੂਨੀਵਰਸਿਟੀ ਦੇ ਅਧਿਆਪਕਾਂ ਦੇ ਵੱਲੋਂ ਵੀ ਚੁੱਕੇ ਗਏ। ਲੇਕਿਨ ਅਸੀਂ ਇੱਥੇ ਦੱਸਣਾ ਚਾਹਾਂਗੇ, ਸੱਤ ਨਵੰਬਰ ਨੂੰ ਇੱਕ ਹੋਰ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਂਦਾ ਹੈ ਮਿਨਿਸਟਰੀ ਆਫ ਐਜੂਕੇਸ਼ਨ ਦੇ ਵੱਲੋਂ, ਜਿਸ ਦੇ ਵਿੱਚ ਇਹ ਸਟੇਟਮੈਂਟ ਦਿੱਤੀ ਜਾਂਦੀ ਹੈ, "No change in the Senate of Punjab University."
ਪਿਛਲੇ ਦਸ ਕੁ ਦਿਨਾਂ ਤੋਂ ਜੋ ਇਹ ਪੂਰਾ ਮਾਹੌਲ ਬਣਿਆ ਹੋਇਆ ਸੀ, ਉਸ ਦੇ ਉੱਤੇ ਕੇਂਦਰ ਸਰਕਾਰ, ਪੰਜਾਬ ਸਰਕਾਰ ਦੇ ਵੱਲੋਂ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਜਾਂਦਾ, ਬਲਕਿ ਸਿਰਫ ਇਹਨਾਂ ਅੱਠ ਲਫ਼ਜ਼ਾਂ ਦੇ ਨਾਲ "No change in the Senate of Punjab University" ਆਪਣੇ ਮਸਲੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸੇ ਚੀਜ਼ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਸਟੂਡੈਂਟ ਹਲੇ ਵੀ ਬਾਦਸਤੂਰ ਆਪਣੇ ਮੁਜ਼ਾਹਰੇ ਨੂੰ ਜਾਰੀ ਰੱਖਣ ਦੇ ਵਿੱਚ ਆਪਣਾ ਸਮਾਂ ਦੇ ਰਹੇ ਨੇ, ਜਿਹਦੇ ਵਿੱਚ ਗੱਲ ਉਹਨਾਂ ਦੀ ਇੱਕੋ ਹੀ ਹੈ ਕਿ ਕੇਂਦਰ ਸਰਕਾਰ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਡੇ ਨਾਲ ਇਸੇ ਤਰੀਕੇ ਦੇ ਨਾਲ ਧੱਕਾ ਕਰਨਾ ਹੈ, ਇਸੇ ਤਰੀਕੇ ਦੇ ਨਾਲ ਆਪਣਾ ਵਤੀਰਾ ਰੱਖਣਾ ਹੈ। ਇਸੇ ਦੇ ਚੱਲਦਿਆਂ ਦਸ ਨਵੰਬਰ ਦੇ ਆਪਣੇ ਪ੍ਰੋਟੈਸਟ ਨੂੰ ਲੈ ਕੇ ਨੌਜਵਾਨਾਂ ਦੇ ਵੱਲੋਂ ਆਪਣੇ ਸੱਦੇ ਨੂੰ ਬਰਕਰਾਰ ਰੱਖਿਆ ਗਿਆ ਹੈ। ਇਸ ਵੇਲੇ ਕਈ ਚੀਜ਼ਾਂ ਦੇ ਵੱਲ ਧਿਆਨ ਦੇਣਾ ਬਣਦਾ ਹੈ। ਅਸਲ ਦੇ ਵਿੱਚ ਇਹ ਕੰਟਰੋਵਰਸੀ ਕਿਸ ਦੇ ਵੱਲ ਇਸ਼ਾਰਾ ਕਰਦੀ ਹੈ ਕਿ ਪੰਜਾਬ ਯੂਨੀਵਰਸਿਟੀ ਜੋ ਅਠਾਰਾਂ ਸੌ ਬਿਆਸੀ ਦੇ ਵਿੱਚ ਸਥਾਪਿਤ ਕੀਤੀ ਗਈ ਸੀ, ਲਾਹੌਰ ਤੋਂ ਵੀ ਬਾਅਦ ਇਹ ਯੂਨੀਵਰਸਿਟੀ ਜਿਸ ਵੇਲੇ ਵੰਡ ਹੁੰਦੀ ਹੈ ਤਦ ਚੰਡੀਗੜ੍ਹ ਮੂਵ ਹੁੰਦੀ ਹੈ। ਇਸ ਦੇ ਫੈਡਰਲ ਢਾਂਚੇ ਨੂੰ ਜਿਸ ਤਰੀਕੇ ਦੇ ਨਾਲ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਡੈਮੋਕ੍ਰੈਟਿਕ ਗਵਰਨੈਂਸ ਦਾ ਜੋ ਤਰੀਕਾ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀ ਕਿ ਉਸ ਨੂੰ ਖਤਮ ਕਰਕੇ ਕੇਂਦਰ ਆਪਣੇ ਹੱਥਾਂ ਦੇ ਵਿੱਚ ਤਮਾਮ ਚੀਜ਼ਾਂ ਲੈਣਾ ਚਾਹੁੰਦਾ ਹੈ। ਇੰਪਲੀਮੈਂਟੇਸ਼ਨਸ ਜੋ ਇਹਦੀਆਂ ਹੁਣ ਤੱਕ ਰਹੀਆਂ ਨੇ, ਉਸ ਦੇ ਵਿੱਚ ਪੰਜਾਬ ਸਰਕਾਰ ਦੀ ਅਣਗਹਿਲੀ, ਕੇਂਦਰ ਸਰਕਾਰ ਦੀ ਗੈਰ ਹਾਜ਼ਰੀ, ਇਹ ਤਮਾਮ ਚੀਜ਼ਾਂ ਇਸ਼ਾਰਾ ਕਰਦੀਆਂ ਨੇ ਕਿ ਹਾਂ, ਅਸਲ ਦੇ ਵਿੱਚ ਇਹ ਪੰਜਾਬ ਦੇ ਨਾਲ ਧੱਕਾ ਹੈ। ਕੇਂਦਰ ਸਰਕਾਰ ਨੇ ਇੱਕ ਮੁੱਦਾ ਚੁੱਕਿਆ, ਪੰਜਾਬ ਦੀ ਯੂਨੀਵਰਸਿਟੀਜ਼ ਨੇ ਉਸ ਦੇ ਉੱਤੇ ਅਪੋਜ਼ ਕੀਤਾ, ਕੇਂਦਰ ਸਰਕਾਰ ਨੇ ਆਪਣਾ ਮੁੱਦਾ ਵਾਪਸ ਲੈ ਲਿਆ। ਕੀ ਇਹ ਗੱਲ ਇੱਥੇ ਹੀ ਖਤਮ ਹੋ ਜਾਂਦੀ ਹੈ? ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਸਰਦਾਰ ਦਰਸ਼ਪ੍ਰੀਤ ਸਿੰਘ ਜੀ ਜੁੜਨਗੇ। ਅਸੀਂ ਆਪਣੇ ਇੱਥੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਦਰਸ਼ਪ੍ਰੀਤ ਸਿੰਘ ਸੱਥ ਜਥੇਬੰਦੀ ਦੇ ਨਾਲ ਜੁੜੇ ਨੇ, ਲੰਬੇ ਸਮੇਂ ਤੋਂ ਆਪਣਾ ਇੱਥੇ ਸਮਾਂ ਦੇ ਰਹੇ ਨੇ, ਜਿਨ੍ਹਾਂ ਦੀ ਪੁਰਜ਼ੋਰ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਦ ਵੀ ਨੌਜਵਾਨੀ ਹਮੇਸ਼ਾ ਆਪਣੇ ਵੱਲੋਂ ਕੋਈ ਨਾ ਕੋਈ ਕਾਰਜ ਕਰੇ, ਅਜਿਹੇ ਵਿਸ਼ਿਆਂ ਦੇ ਉੱਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰੀਏ। ਸੱਥ ਜਥੇਬੰਦੀ ਜਦ ਤੋਂ ਹੋਂਦ ਦੇ ਵਿੱਚ ਆਈ ਹੈ, ਕਈ ਤਰੀਕੇ ਦੇ ਵਿਸ਼ੇ ਉਹਨਾਂ ਨੇ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਹੱਲ ਕੀਤੇ ਨੇ ਤੇ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਦੀ ਕਹਿ ਲਓ ਉਮੀਦਾਂ ਦੇ ਉੱਤੇ ਖਰੀ ਉਤਰੀ ਹੈ। ਸਾਡੇ ਨਾਲ ਇਸ ਵੇਲੇ ਫੋਨ ਲਾਈਨ ਦੇ ਉੱਤੇ ਸਰਦਾਰ ਦਰਸ਼ਪ੍ਰੀਤ ਸਿੰਘ ਜੀ ਜੁੜੇ ਨੇ, ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਬੀਤੇ ਦਿਨਾਂ ਦੇ ਵਿੱਚ ਜ਼ਰੂਰ ਸੁਣਿਆ ਹੋਵੇਗਾ। ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਆਪਣੇ ਵਿਚਾਰ ਸਾਂਝੇ ਉਹਨਾਂ ਦੇ ਵੱਲੋਂ ਕੀਤੇ ਗਏ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਦਰਸ਼ਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣਾ ਸਮਾਂ ਦਿੱਤਾ। ਜ਼ਰੂਰ ਇਸ ਵੇਲੇ ਤੁਹਾਡੇ ਤੋਂ ਜਾਣਨਾ ਚਾਹਾਂਗੇ, ਅਸਲ ਦੇ ਵਿੱਚ ਹੁਣ ਕੇਂਦਰ ਸਰਕਾਰ ਨੇ ਜੇਕਰ ਆਪਣਾ ਨੋਟੀਫਿਕੇਸ਼ਨ ਵਾਪਸ ਲੈ ਲਿਆ ਤਾਂ ਕੀ ਅਸੀਂ ਮੰਨ ਲਈਏ ਕਿ ਕੇਂਦਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੰਜਾਬ ਦੀ ਯੂਨੀਵਰਸਿਟੀ ਦੇ ਉੱਤੇ ਕਿਸੇ ਤਰੀਕੇ ਦੀ ਕੋਈ ਧੱਕੇਸ਼ਾਹੀ ਨਹੀਂ ਕਰੇਗੀ?
ਨਹੀਂ ਜੀ, ਦੇਖੋ, ਇਹਦੇ ਵਿੱਚ ਨਾ ਇਹ ਗੱਲ ਸਮਝਣ ਦੀ ਬੜੀ ਲੋੜ ਹੈ ਵੀ ਜਦੋਂ ਤੱਕ ਜਿਹੜੀ ਯੂਨੀਵਰਸਿਟੀ ਹੈ ਵੀ ਇਹ ਇੰਟਰਸਟੇਟ ਬਾਡੀ ਕਾਰਪੋਰੇਟ ਰਹਿੰਦੀ ਹੈ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਸੀ ਦੇ ਸੈਕਸ਼ਨ ਬਵੰਜਾ ਦੇ ਅੰਡਰ, ਵੀ ਉਦੋਂ ਤੱਕ ਮਤਲਬ ਜਿਹੜਾ ਸੈਂਟਰ ਹੈ ਵੀ ਉਹ ਕਿਸੇ ਵੀ ਟਾਈਮ ਇਹਦੇ ਵਿੱਚ ਫੇਰ ਇੰਟਰਵੇਨ ਕਰਕੇ ਵੀ ਉਹ ਕੋਈ ਨਾ ਕੋਈ ਸਮੱਸਿਆ ਜਿਹੜੀ ਪੈਦਾ ਕਰ ਸਕਦਾ ਹੈ।
ਜੀ।
ਜੇ ਆਪਾਂ ਸੈਨੇਟ ਦੀ ਵੀ ਗੱਲ ਕਰੀਏ ਤਾਂ ਇਹ ਮਸਲਾ ਅੱਜ ਦਾ ਨਹੀਂ ਹੈ, ਵੀ ਦੋ ਹਜ਼ਾਰ ਵੀਹ ਦੇ ਵਿੱਚ ਵੀ ਇਸ ਦੇ ਲਈ ਪ੍ਰੋਟੈਸਟ ਕਰਨਾ ਜਾ ਕੇ ਦੋ ਹਜ਼ਾਰ ਇੱਕੀ ਦੇ ਵਿੱਚ ਇਹਦੀਆਂ ਇਲੈਕਸ਼ਨਾਂ ਹੋਈਆਂ, ਚਾਰ ਸਾਲ ਦੀ ਟੈਨਿਓਰ ਤੋਂ ਬਾਅਦ ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਵੀ ਜਦੋਂ ਸੈਨੇਟ ਸਿੰਡੀਕੇਟ ਖਤਮ ਹੋ ਜਾਂਦੀ ਹੈ ਤਾਂ ਉਦੋਂ ਵੀ ਸਾਨੂੰ ਮਤਲਬ ਸਟੂਡੈਂਟ ਆਰਗੇਨਾਈਜੇਸ਼ਨ ਸਾਥ ਨੂੰ ਸੌ ਦਿਨ ਦਾ ਜਿਹੜਾ ਪ੍ਰੋਟੈਸਟ ਹੈ ਵੀ ਉਹ ਇੱਥੇ ਕਰਨਾ ਪਿਆ ਸੈਨੇਟ ਦੀ ਇਲੈਕਸ਼ਨਾਂ ਵਾਸਤੇ।
ਜੀ।
ਤੇ ਉਸ ਤੋਂ ਬਾਅਦ ਅੱਜ ਫੇਰ ਇਹ ਸਮਾਂ ਬਣਿਆ ਹੈ ਕਿ ਹੁਣ ਫੇਰ ਸਾਨੂੰ ਵੀ ਜਿਹੜਾ ਸੈਨੇਟ ਵਾਸਤੇ ਹੈ ਉਹ ਦੁਬਾਰਾ ਤੋਂ ਮੋਰਚਾ ਲਾਉਣਾ ਪਿਆ। ਸੋ ਇਹ ਗੱਲ ਹੈ ਕਿ ਜਦੋਂ ਤੱਕ ਪੰਜਾਬ ਯੂਨੀਵਰਸਿਟੀ ਹੈ ਚੰਡੀਗੜ੍ਹ ਵੀ ਇਹ ਪੰਜਾਬ ਦੇ ਕੋਲ ਨਹੀਂ ਜਾਂਦਾ, ਐਜ਼ ਅ ਸਟੇਟ ਯੂਨੀਵਰਸਿਟੀ ਜਿਹੜੀ ਪੰਜਾਬ ਯੂਨੀਵਰਸਿਟੀ ਉਹ ਨਹੀਂ ਬਣਦੀ, ਉਦੋਂ ਤੱਕ ਇਸ ਮਸਲੇ ਦਾ ਹੱਲ ਹੈ ਜਿਹੜਾ ਸੰਪੂਰਨ ਤੌਰ ਤੇ ਨਹੀਂ ਹੋ ਸਕਦਾ। ਤੇ ਉਹਦੇ ਲਈ ਪੰਜਾਬ ਦੇ ਲੋਕਾਂ ਨੂੰ ਤੇ ਜਿੰਨੇ ਵੀ ਆਪਣੇ ਪੰਜਾਬ ਪ੍ਰਸਤ ਲੋਕ ਨੇ ਉਹਨਾਂ ਨੂੰ ਇਹ ਜ਼ਰੂਰ ਕੋਸ਼ਿਸ਼ ਕਰਨੀ ਪਵੇਗੀ ਕਿ ਜਿਹੜੀ ਪੰਜਾਬ ਹੈ ਤੇ ਇਹਦੀ ਰਾਜਧਾਨੀ ਜਿਹੜੀ ਚੰਡੀਗੜ੍ਹ ਵੀ ਪੰਜਾਬ ਨੂੰ ਮਿਲੇ।
ਜੀ। ਕੇਂਦਰ ਸਰਕਾਰ ਦੇ ਨਵੇਂ ਨੋਟੀਫਿਕੇਸ਼ਨ ਤੋਂ ਬਾਅਦ ਹੁਣ ਇਸ ਵੇਲੇ ਅਸਲ ਦੇ ਵਿੱਚ ਚਿੰਤਾ ਹੈ ਕੀ? ਚਿੰਤਾ ਮੌਜੂਦਾ ਸਮੇਂ ਦੇ ਵਿੱਚ ਸੰਘੀ ਢਾਂਚੇ ਦੇ ਪ੍ਰਧਾਨ ਦਾ ਹੋਣਾ ਹੈ, ਸੰਘੀ ਢਾਂਚੇ ਦੇ ਵੀਸੀ ਦਾ ਹੋਣਾ ਹੈ, ਜਾਂ ਕੇਂਦਰ ਦੀ ਲਗਾਤਾਰ ਲਟਕ ਰਹੀ ਤਲਵਾਰ ਕਿ ਕਿਸੇ ਵੇਲੇ ਵੀ ਕੋਈ ਵੀ ਕਦਮ ਚੱਕ ਸਕਦੇ ਨੇ? ਅਸਲ ਦੇ ਵਿੱਚ ਇਸ ਵੇਲੇ ਵਿਦਿਆਰਥੀਆਂ ਨੂੰ ਕਿਸ ਗੱਲ ਦੀ ਚਿੰਤਾ ਹੈ?
ਇਹ ਸਮਝਣ ਦੀ ਲੋੜ ਹੈ ਕਿ ਜਿਹੜੀ ਮਤਲਬ ਪੂਰੇ ਦੇਸ਼ ਦੇ ਵਿੱਚ ਇੱਕ ਮੈਜੋਰਿਟੀ ਸਟੇਟ ਬਣੀ ਹੋਈ ਹੈ ਤੇ ਉਹਦੀ ਜਿਹੜੀ ਕਾਬਜ਼ ਧਿਰ ਹੈ ਬੀਜੇਪੀ ਆਰਐਸਐਸ, ਉਹਦਾ ਚਾਹੇ ਸਟੂਡੈਂਟ ਵਿੰਗ ਹੋਵੇ, ਚਾਹੇ ਪੋਲੀਟੀਕਲ ਵਿੰਗ ਹੋਵੇ, ਚਾਹੇ ਯੂਥ ਵਿੰਗ ਹੋਵੇ, ਵੀ ਉਹ ਤਿੰਨੇ ਇੱਕ ਮਤਲਬ ਬੜੇ ਹੀ ਚੰਗੇ ਤਰੀਕੇ ਦੇ ਨਾਲ ਕੋਆਰਡੀਨੇਸ਼ਨ 'ਚ ਚੱਲਦੇ ਹੋਏ ਆਪਦੀ ਜਿਹੜੀ ਆਰਐਸਐਸ ਦੀ ਸੀਰੀਜ਼ ਆ ਉਹਨੂੰ ਚਲਾਉਂਦੇ ਨੇ। ਤੇ ਉਸੇ ਤਹਿਤ ਵੀ ਚਾਹੇ ਉਹ ਐਜ਼ ਅ ਸਟੂਡੈਂਟ ਲੀਡਰ ਵੀ ਜਿਹੜੇ ਏਬੀਵੀਪੀ ਇੱਥੇ ਸਟੂਡੈਂਟ ਆਰਗੇਨਾਈਜੇਸ਼ਨ ਹੈ ਇਹਨਾਂ ਦੀ, ਵੀ ਉਹਨਾਂ ਦਾ ਪ੍ਰੈਜ਼ੀਡੈਂਟ ਜਿੱਤਿਆ ਹੋਇਆ ਵੀ ਉਹਦੇ ਉੱਤੇ ਵੀ ਸਾਨੂੰ ਦਿੱਕਤ ਹੈ, ਚਾਹੇ ਜਿਹੜਾ ਇਹਨਾਂ ਦਾ ਯੂਥ ਵਿੰਗ ਹੈ, ਚਾਹੇ ਜਿਹੜੀ ਬੀਜੇਪੀ ਦੀ ਸੈਂਟਰ ਦੀ ਗਵਰਨਮੈਂਟ ਹੈ ਵੀ ਇਹ ਤੋਂ ਵੀ ਸਾਨੂੰ ਦਿੱਕਤ ਹੈ ਵੀ ਜਿਸ ਤਰੀਕੇ ਦੀ ਜਿਹੜੀ ਇਹ ਐਗਜ਼ੀਕਿਊਟਿਵ ਲੈਜਿਸਲੇਟਿਵ ਦੇ ਵਿੱਚ ਬੈਠ ਕੇ ਜਿਹੜੀਆਂ ਪਾਲਿਸੀਆਂ ਲੈ ਕੇ ਆ ਰਹੇ ਨੇ।
ਜੀ। ਜੀ,
ਤੇ ਉਸ ਤੋਂ ਵੱਡੀ ਗੱਲ ਹੈ ਵੀ ਜਿਹੜੇ ਇਹਨਾਂ ਦਾ ਪਿੱਛੇ ਪਾਲਿਸੀ ਚੱਲਦੀ ਆ ਆਰਐਸਐਸ ਦੀ ਹਿੰਦੂਤਵਾ ਦੀ, ਵੀ ਉਹ ਸਭ ਤੋਂ ਵੱਡਾ ਜਿਹੜਾ ਮੂਲ ਕਾਰਨ ਹੈ ਇਹਨਾਂ ਸਮੱਸਿਆਵਾਂ ਦਾ ਉਹ ਹੈ।
ਜੀ ਜੀ।
ਤੇ ਉਹ ਹਾਂਜੀ, ਤੇ ਉਸਦੇ ਵਿੱਚ ਇਹ ਹੈ ਵੀ ਜਿਹੜਾ ਨਵਾਂ ਨੋਟਿਸ ਆਇਆ ਹੈ ਵੀ ਉਸਦੇ ਵਿੱਚ ਸਾਨੂੰ ਇਹ ਨਹੀਂ ਪਤਾ ਵੀ ਅੱਜ ਤੋਂ ਪਹਿਲਾਂ ਵੀ ਤਿੰਨ ਨੋਟਿਸ ਹੋਰ ਆ ਚੁੱਕੇ ਨੇ, ਵੀ ਇੱਕ ਨੋਟਿਸ ਆਉਂਦਾ ਉਹ ਕੈਂਸਲ ਹੋ ਜਾਂਦਾ, ਫਿਰ ਇੱਕ ਹੋਰ ਨੋਟਿਸ ਆਉਂਦਾ ਫਿਰ ਕੈਂਸਲ ਹੋ ਜਾਂਦਾ।
ਠੀਕ।
ਸੋ ਹਜੇ ਤੱਕ ਜਿਹੜੀ ਉਹ ਉਹ ਕੜੀ ਆ ਵੀ ਉੱਥੇ ਖੜੀ ਆ ਕਿ ਜਦੋਂ ਤੱਕ ਜਿਹੜਾ ਬਹਾਲੀ ਨਹੀਂ ਹੁੰਦੀ ਤੇ ਉਦੋਂ ਤੱਕ ਇਹ ਸਾਡਾ ਜਿਹੜਾ ਉਹ ਸਮਾਂ ਉਹ ਐਂ ਲੱਗਦਾ ਰਹੂਗਾ।
ਜੀ। ਤੁਹਾਨੂੰ ਲੱਗਦਾ ਅਠਾਈ ਅਕਤੂਬਰ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਪੰਜਾਬ ਸਰਕਾਰ ਦਾ ਸਟੂਡੈਂਟਸ ਪ੍ਰਤੀ ਜਾਂ ਪੰਜਾਬ ਸਰਕਾਰ ਦਾ ਕੇਂਦਰ ਪ੍ਰਤੀ ਜਵਾਬ ਉਹੋ ਜਿਹਾ ਵੇਖਣ ਨੂੰ ਮਿਲਿਆ ਨਹੀਂ ਜਿਹੋ ਜਿਹਾ ਹੋਣਾ ਚਾਹੀਦਾ ਸੀ?
ਜੀ ਬਿਲਕੁਲ, ਮਤਲਬ ਅਸੀਂ ਪਿਛਲੇ ਸਾਲ ਵੀ ਇਹ ਚੀਜ਼ ਫੇਸ ਕੀਤੀ ਸੀ ਇਹ ਪ੍ਰੋਬਲਮ ਕਿ ਜਿਸ ਤਰੀਕੇ ਦੇ ਨਾਲ ਸਾਊਥ ਦੇ ਵਿੱਚ ਵੀ ਉੱਥੇ ਲੋਕ ਲਹਿਰਾਂ ਬੜੀਆਂ ਘੱਟ ਬਣਦੀਆਂ ਨੇ, ਉੱਥੇ ਲੋਕਾਂ ਦੇ ਵਿੱਚ ਐਕਟਿਵਿਜ਼ਮ ਜਾਂ ਫਿਰ ਇੱਕ ਰਿਬੇਲੀਅਨ ਹੋਣ ਦੀ ਜਿਹੜੀ ਇੱਕ ਕਪੈਸਿਟੀ ਉਹ ਬਹੁਤ ਘੱਟ ਹੈ।
ਜੀ।
ਉਸ ਦੇ ਮੁਕਾਬਲੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈ।
ਠੀਕ।
ਬਟ ਉੱਥੇ ਇੱਕ ਗੱਲ ਕੀ ਹੈ ਵੀ ਜਿਹੜੀ ਉੱਥੇ ਉਹਨਾਂ ਦੀ ਜਿਹੜੀ ਗਵਰਨਿੰਗ ਬਾਡੀਜ਼ ਨੇ, ਚਾਹੇ ਗਵਰਨਮੈਂਟ ਹੈ, ਚਾਹੇ ਆਪੋਜੀਸ਼ਨ ਹੈ, ਚਾਹੇ ਰੂਲਿੰਗ ਪਾਰਟੀ ਹੈ, ਵੀ ਉਹ ਆਪ ਦੇ ਲੋਕਾਂ ਦੇ ਵਾਸਤੇ ਬਹੁਤ ਚੰਗਾ ਸਟੈਂਡ ਰੱਖਦੀ ਹੈ, ਚਾਹੇ ਉਹਨਾਂ ਨੂੰ ਸੈਂਟਰ ਜਾਂ ਪੂਰੇ ਦੇਸ਼ ਦੇ ਖਿਲਾਫ ਜਾਣਾ ਪਵੇ।
ਜੀ।
ਪਰ ਜਿਹੜੀ ਇੱਥੇ ਦੀ ਪੰਜਾਬ ਸਰਕਾਰ ਹੈ ਵੀ ਉਹ ਇੱਕ ਰੈਵੋਲੂਸ਼ਨ ਦੇ ਬੇਸ ਤੇ ਇੱਥੇ ਲੈ ਕੇ ਆਏ ਆ ਲੋਕ ਪੰਜਾਬ ਦੇ, ਬਟ ਉਹਦੇ ਵੱਲੋਂ ਨਾ ਪਿਛਲੇ ਸਾਲ ਨਾ ਇਸ ਸਾਲ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਜਿਹੜਾ ਐਕਸ਼ਨ ਹੈ ਤੇ ਐਜ਼ ਅ ਰੂਲਿੰਗ ਪਾਰਟੀ ਵੀ ਉਹ ਨਹੀਂ ਵੀ ਲਿਆ ਗਿਆ।
ਠੀਕ।
ਉਸ ਦੇ ਵਿੱਚ ਇੰਡੀਵਿਜੂਅਲਸ ਜਿਹੜੇ ਉਹਨਾਂ ਦੇ ਲੀਡਰ ਨੇ, ਚਾਹੇ ਉਹ ਐਮਪੀ ਹੋਣ ਇਹਨਾਂ ਦੇ, ਚਾਹੇ ਐਮਐਲਏ ਹੋਣ, ਤੇ ਉਹਨਾਂ ਵੱਲੋਂ ਚਾਹੇ ਪਾਰਟਿਸਿਪੇਟ ਕੀਤਾ ਜਾ ਰਿਹਾ, ਬਟ ਉਹ ਸਾਰੇ ਦਾ ਸਾਰਾ ਜਿਹੜਾ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਹੈ।
ਜੀ। ਜੀ। ਇਸ
ਜੀ, ਤੇ ਉਸ ਦੇ ਵਿੱਚ ਮਤਲਬ ਗਵਰਨਮੈਂਟ ਦੇ ਵੱਲੋਂ ਕੋਈ ਵੀ ਉਸ ਤਰੀਕੇ ਦੀ ਸਪੋਰਟ ਹੈ ਜਿਹੜੀ ਸਟੂਡੈਂਟਸ ਨੂੰ ਨਹੀਂ ਮਿਲ ਰਹੀ ਇੱਥੇ।
ਜੀ। ਦਰਸ਼ਪ੍ਰੀਤ ਸਿੰਘ ਜੀ, ਇਸੇ ਦੇ ਵਿਚਾਲੇ ਇੱਕ ਹੋਰ ਚੀਜ਼ ਸੀਗੀ ਜੋ ਅਸਲ ਦੇ ਵਿੱਚ ਵੇਖਣ ਨੂੰ ਮਿਲੀ। ਕੀ ਤੁਹਾਨੂੰ ਲੱਗਦਾ ਨਹੀਂ ਕਿ ਸੈਨੇਟ ਦੀ ਜੋ ਬਣਤਰ ਹੈਗੀ ਆ, ਇਸ ਦੇ ਵਿੱਚ ਚੋਣਾਂ ਦੀ ਥਾਂ ਦੇ ਉੱਤੇ ਨਿਯੁਕਤੀਆਂ, ਨੋਮੀਨੇਸ਼ਨਸ ਜ਼ਿਆਦਾ ਬਿਹਤਰ ਤਰੀਕੇ ਦੇ ਨਾਲ ਕੰਮ ਕਰਨਗੀਆਂ? ਇਸ ਦੇ ਉੱਤੇ ਸੱਥ ਦਾ ਤੇ ਤੁਹਾਡਾ ਆਪਣਾ ਪਰਸਨਲ ਸਟੇਕ ਕੀ ਹੈ?
ਇਹ ਦੇਖੀਏ ਆਪਾਂ ਵੀ ਜਿਹੜੀ ਪਾਲਿਸੀ ਪੂਰੇ ਦੇਸ਼ ਦੇ ਵਿੱਚ ਬੀਜੇਪੀ ਚਲਾ ਰਹੀ ਹੈ ਵਨ ਐਸ ਦੀ, ਵੀ one nation one language one nation one election one nation one religion ਦੀ ਗੱਲ ਚੱਲ ਰਹੀ ਹੈ, ਵੀ ਅਗਰ ਉਸ ਦੇ ਵਿੱਚ ਨੋਮੀਨੇਟਡ ਮੈਂਬਰ ਹੈ ਵੀ ਉਹਨਾਂ ਨੇ ਇੱਕ ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੀ ਬਣਾਈ ਹੈ, ਉਸ ਦੇ ਵਿੱਚ ਉਹਨਾਂ ਨੇ ਪੂਰੇ ਤਰੀਕੇ ਦੇ ਨਾਲ ਐਜੂਕੇਸ਼ਨਲ ਇੰਸਟੀਚਿਊਟਸ ਦੇ ਵਿੱਚੋਂ ਜਿਹੜਾ ਇਲੈਕਟੋਰਲ ਸਿਸਟਮ ਇੱਕ ਡੈਮੋਕ੍ਰੈਟਿਕ ਸਟਰਕਚਰ ਹੈ ਉਹਨੂੰ ਖਤਮ ਕਰਨ ਦੀ ਗੱਲ ਕੀਤੀ ਹੋਈ ਹੈ।
ਜੀ। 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 ਜੀ।
ਤੇ ਅਗਰ ਜੋ ਪਾਲਿਸੀ ਉਹਨਾਂ ਨੇ ਲਾਗੂ ਕਰਨੀ ਹੈ, ਉਹ ਚਾਹੇ ਅੱਜ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਉੱਥੇ ਦੇ ਵੀ ਜਿਹੜੇ ਵਾਈਸ ਚਾਂਸਲਰ ਨੇ, ਵੀ ਉੱਥੇ ਕਿਸੇ ਵੀ ਤਰੀਕੇ ਦਾ ਡੈਮੋਕ੍ਰੈਟਿਕ ਸਟਰਕਚਰ ਹੈ, ਜਿਹੜਾ ਇਲੈਕਟੋਰਲ ਸਟਰਕਚਰ ਹੈ, ਵੀ ਉਹ ਨਹੀਂ ਹੈ।
ਜੀ।
ਤੇ ਅੱਜ ਦੀ ਉੱਥੇ ਤਰਾਸਦੀ ਕੀ ਬਣੀ ਹੋਈ ਕਿ ਜਿਹੜੇ ਉੱਥੇ ਦੇ ਵਾਈਸ ਚਾਂਸਲਰ ਹੈ ਉਹ ਆਰਐਸਐਸ ਦੇ ਜਿਹੜੇ ਹੈੱਡ ਨੇ ਮੋਹਨ ਭਾਗਵਤ, ਵੀ ਉਹਦੇ ਅੱਗੇ ਜਾ ਕੇ ਬੋ ਡਾਊਨ ਹੋ ਕੇ ਆਪਦੀ ਪ੍ਰਾਪਤੀ ਨੂੰ ਦੱਸਦਾ ਕਿ ਅਸੀਂ ਜੀਐਨਡੀਯੂ ਨੂੰ ਸੈਫਰਨਾਈਜ਼ ਕਰਨ ਵਾਸਤੇ ਕੀ ਕੁਝ ਕਰ ਚੁੱਕੇ ਹਾਂ ਤੇ ਕੀ ਕੁਝ ਕਰ ਰਹੇ ਹਾਂ।
ਜੀ। ਹੂੰ।
ਤੇ ਉਸ ਲੜੀ ਤਹਿਤ ਇਹ ਗੱਲ ਸਮਝਣ ਦੀ ਬੜੀ ਲੋੜ ਸਾਨੂੰ ਕਿ ਜਿਹੜੇ ਨੋਮੀਨੇਟਡ ਮੈਂਬਰ ਨੇ ਉਹ ਪਹਿਲੇ ਤਾਂ ਇਹ ਗੱਲ ਦੇਖੀ ਵੀ ਉਹ ਲਾਏ ਕਿਹਦੇ ਵੱਲੋਂ ਜਾਣਗੇ, ਉਹ ਲਾਏ ਜਾਣਗੇ chancellor of this university, the president of India, ਉਹਨਾਂ ਵੱਲੋਂ।
ਹੂੰ। Okay, ਠੀਕ।
ਤੇ ਉਹਨਾਂ ਨੇ ਕੌਣ ਲਾਣਾ ਵੀ ਜਿਹੜਾ ਉਹਨਾਂ ਦੀ ਪਾਲਿਸੀ ਦੇ ਵਿੱਚ ਹਾਂ ਦੇ ਵਿੱਚ ਹਾਂ ਪਾਉਂਦਾ ਹੈ। ਦੂਜੀ ਗੱਲ, ਅਗਰ ਕਿਸੇ ਵੀ ਤਰੀਕੇ ਦੀ ਕੋਈ ਹੇਰ ਫੇਰ ਕਰਨੀ ਹੈ ਜਾਂ ਜਿਹੜੀ ਪਾਵਰ ਹੈ, ਡਿਸਕ੍ਰਿਸ਼ਨਰੀ ਪਾਵਰ ਹੈ, ਵੀ ਉਹ ਵਾਈਸ ਚਾਂਸਲਰ ਕੋਲ ਹੈ ਇਸ ਯੂਨੀਵਰਸਿਟੀ ਦੇ, ਤੇ ਪਰ ਉਹਨਾਂ ਦੀ ਵੀ ਜਿਹੜੀ ਅਪਾਇੰਟਮੈਂਟ ਹੈ ਉਹ ਵੀ ਚਾਂਸਲਰ ਕਰਦਾ, ਉਹ ਵੀ ਸੈਂਟਰ ਗਵਰਨਮੈਂਟ ਤੋਂ ਹੋ ਕੇ ਆਉਂਦੀ ਹੈ।
ਹੂੰ। ਠੀਕ, ਬਿਲਕੁਲ।
ਸੋ ਇਸ ਦੇ ਵਿੱਚ ਇਹ ਹੈ ਵੀ ਅਗਰ ਨੋਮੀਨੇਟਡ ਨੋਮੀਨੇਟਡ ਸਟਰਕਚਰ ਹੈ ਇਸ ਯੂਨੀਵਰਸਿਟੀ ਨੂੰ ਗਵਰਨ ਕਰਦਾ ਜਾਂ ਇਹਦੇ ਅੰਡਰ ਕਿਸੇ ਵੀ ਕਾਲਜ ਨੂੰ ਗਵਰਨ ਕਰਦਾ, ਉਹ ਤਾਂ ਸਿੱਧੀ ਗੱਲ ਹੈ ਵੀ ਸੈਂਟਰਲਾਈਜ਼ ਹੋਣ ਦੀ ਗੱਲ ਹੈ।
ਠੀਕ।
ਤੇ ਉਹਦੇ ਵਿੱਚ ਜਿਹੜੀ ਪਾਲਿਸੀ ਸੈਂਟਰ ਦੀ ਵੀ ਉਹਨੂੰ ਉਹ ਕਦੇ ਵਿਰੋਧ ਵਿੱਚ ਨਹੀਂ ਲੈ ਕੇ ਆਊਗਾ।
ਓਕੇ, ਇਹ ਤਾਂ ਅਸੀਂ ਮੰਨ ਲਿਆ ਕਿ ਇਹਦਾ ਪੂਰਾ ਸਟਰਕਚਰ ਕਿਸ ਤਰੀਕੇ ਦੇ ਨਾਲ ਕੰਮ ਕਰੇਗਾ, ਲੇਕਿਨ ਬੀਤੇ ਦਿਨਾਂ ਤੋਂ ਜੋ ਤਮਾਮ ਵਿਦਿਆਰਥੀਆਂ ਦੇ ਮੰਗਾਂ ਸੀਗੀਆਂ, ਉਹਨਾਂ ਵਿੱਚੋਂ ਇੱਕ ਮੰਗ ਦੇ ਉੱਤੇ ਜੇ ਕੇਂਦਰ ਨੇ ਆਪਣਾ ਪੱਖ ਰੱਖਿਆ ਹੈ, ਹੁਣ ਇਸ ਵੇਲੇ ਸਟੂਡੈਂਟਸ ਦੀ ਮੰਗ ਅਸਲ ਦੇ ਵਿੱਚ ਕੀ ਹੈ?
ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਡੈਮੋਕ੍ਰੇਸੀ ਜਿਹੜੀ ਆਪਾਂ ਕਹਿੰਦੇ ਆ ਵੀ ਉਹਦਾ ਜਿਹੜਾ ਚੌਥਾ ਪਿਲਰ ਹੈ ਮੀਡੀਆ ਨੂੰ ਮੰਨਿਆ ਜਾਂਦਾ ਹੈ, ਪਰ ਅੱਜ ਦੇ ਟਾਈਮ ਦੇ ਵਿੱਚ ਇੰਡੀਅਨ ਸਟੇਟ ਆਪਦੀ ਪੂਰੀ ਮਸ਼ੀਨਰੀ ਵਰਤ ਕੇ ਵੀ ਉਹ ਪੂਰਾ ਨੈਰੇਟਿਵ ਇਹ ਚਲਾ ਰਹੇ ਨੇ ਪਿਛਲੇ ਸੱਤ ਦਿਨਾਂ ਤੋਂ ਕਿ ਜਿਹੜੀ ਦਸ ਤਰੀਕ ਦੀ ਆਪਾਂ ਕਾਲ ਦਿੱਤੀ ਹੋਈ ਹੈ, ਵੀ ਉਹ ਫੇਕ ਪ੍ਰੋਮਿਸਿਸ ਜਾਂ ਫੇਕ ਲੈਟਰਸ ਦੇ ਸਿਰ ਤੇ ਵੀ ਉਹਨੂੰ ਡਿਫਿਊਜ਼ ਕਰਨਾ ਚਾਹੁੰਦੇ ਆ।
ਓਕੇ।
ਵੀ ਪਹਿਲਾਂ ਇਹਨਾਂ ਨੇ ਕੀਤਾ ਹੈ ਕਿ ਅਠਾਈ ਤਰੀਕ ਦਾ ਨੋਟਿਸ ਚਾਰ ਤਰੀਕ ਨੂੰ ਵਾਪਸ ਲੈਂਦੇ ਨੇ, ਕਿ ਫਿਰ ਪੂਰੀ ਮੀਡੀਆ ਦੇ ਵਿੱਚ ਗੱਲ ਚੱਲਦੀ ਹੈ ਕਿ ਜਿਹੜਾ ਨੋਟਿਸ ਆ ਵਾਪਸ ਹੋ ਗਿਆ।
ਜੀ। ਜੀ।
ਪਰ ਉਸ ਤੋਂ ਦੋ ਘੰਟੇ ਬਾਅਦ ਇੱਕ ਨੋਟਿਸ ਆਉਂਦਾ ਹੈ ਕਿ ਅਸੀਂ ਪੁਰਾਣਾ ਰੱਦ ਕਰਦੇ ਹਾਂ, ਬਟ ਕਦੋਂ ਅਸੀਂ ਉਹਨੂੰ ਲਾਗੂ ਕਰਾਂਗੇ ਅਸੀਂ ਡੇਟ ਦੱਸਾਂਗੇ।
ਠੀਕ।
ਉਦੋਂ ਡਿਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ, ਜਦੋਂ ਉੱਥੋਂ ਮੂਵਮੈਂਟ ਸਕਸੈਸਫੁਲ ਨਹੀਂ ਹੋਈ ਉਹਨਾਂ ਦੀ, ਫਿਰ ਇੱਕ ਹੁਣ ਫਿਰ ਇੱਕ ਨੋਟਿਸ ਆਉਂਦਾ ਹੈ ਆਪਣਾ, ਜਿਹਦੇ ਵਿੱਚ ਇਹ ਗੱਲ ਹੋ ਜਾਂਦੀ ਹੈ ਕਿ ਜਿਹੜਾ ਜਿਹੜੀ ਸੈਨੇਟ ਹੈ ਉਹ ਇਕਾਨਵੇਂ ਮੈਂਬਰੀ ਦੀ ਹੀ ਬਹਾਲ ਹੋਊਗੀ।
ਜੀ। ਜੀ। ਓਕੇ।
ਹਾਂਜੀ, ਤੇ ਉਸ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਮਤਲਬ ਇਹ ਕਨਫਿਊਜ਼ਨ ਪਾਈ ਜਾ ਰਹੀ ਹੈ ਲੋਕਾਂ ਦੇ ਵਿੱਚ ਵੀ ਅਗਰ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਸੈਨੇਟ ਦੀ ਇਲੈਕਸ਼ਨ ਹੈ ਵੀ ਉਹ ਸ਼ਡਿਊਲ ਹੋ ਜਾਵੇ ਤਾਂ ਕੀ ਦਸ ਤਰੀਕ ਵਾਲੀ ਕਾਲ ਹੈ ਜਿਹੜੀ ਉਹ ਬਰਕਰਾਰ ਹੋਊਗੀ।
ਜੀ।
ਤੇ ਉਹਦੇ ਵਿੱਚ ਸਾਡਾ ਇਹ ਹੈ, ਚਾਹੇ ਦਸ ਤਰੀਕ ਨੂੰ ਸ਼ਡਿਊਲ ਆ ਜੇ, ਚਾਹੇ ਦਸ ਤਰੀਕ ਨੂੰ ਇਲੈਕਸ਼ਨ ਹੋ ਜੇ ਸੈਨੇਟ ਦੀਆਂ, ਪਰ ਜਿਹੜੀ ਦਸ ਤਰੀਕ ਵਾਲੀ ਸਾਡੀ ਕੱਲ੍ਹ ਦੀ ਕਾਲ ਹੈ ਇਨ ਬਿਨ ਉਵੇਂ ਹੀ ਬਰਕਰਾਰ ਹੈ।
ਓਕੇ।
ਤੇ ਵੀ ਉਹ ਜਿਹੜੇ ਯੂਨੀਵਰਸਿਟੀ ਬੰਦ ਕਰਨ ਦੀ ਗੱਲ ਹੈ ਉਹ ਅਸੀਂ ਕਰਾਂਗੇ। ਤੇ ਉਸ ਤੋਂ ਬਾਅਦ ਜਿਹੜਾ ਜਿਹੜਾ ਅਲਟੀਮੇਟ ਸੋਲੂਸ਼ਨ ਹੈ ਵੀ ਪੰਜਾਬ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਬਣਾਇਆ ਜਾਵੇ, ਜੋ ਪੰਜਾਬ ਦਾ ਸਕਸੈਸਰ ਸਟੇਟ ਹੈ ਉਹਨੂੰ ਇਹਦਾ ਬਣਦਾ ਹੱਕ ਮਿਲੇ।
ਜੀ।
ਤੇ ਜਿਹੜਾ ਉਸ ਤੋਂ ਵੀ ਅਲਟੀਮੇਟ ਗੋਲ ਹੈ ਵੀ ਜਿਹੜੀ ਯੂਨੀ ਜਿਹੜਾ ਚੰਡੀਗੜ੍ਹ ਹੈ ਸਾਡੀ ਕੈਪੀਟਲ ਹੈ, ਵੀ ਉਹ ਪੰਜਾਬ ਨੂੰ ਮਿਲੇ।
ਬਿਲਕੁਲ।
ਜੀ।
ਇਸ ਵੇਲੇ ਤਮਾਮ ਗੱਲ ਰਹੀ ਸੈਨੇਟ ਦੀ, ਯੂਨੀਵਰਸਿਟੀ ਪ੍ਰਸ਼ਾਸਨ ਨੇ ਹਟਕੰਦਾ ਖੇਲਿਆ ਕਿ ਜੀ ਯੂਨੀਵਰਸਿਟੀ ਦੀ ਦਸ ਤੇ ਗਿਆਰਾਂ ਤਰੀਕ ਦੀ ਛੁੱਟੀ ਹੀ ਕਰ ਦਿੱਤੀ, ਇਸ ਨੂੰ ਲੈ ਕੇ ਤੁਸੀਂ ਕੀ ਵੇਖਦੇ ਹੋ?
ਹਾਂਜੀ, ਇਹ ਦੇਖੋ ਜੀ, ਇਹਨਾਂ ਨੇ ਮਤਲਬ ਇਹ ਉਹ ਇੱਕ ਗੱਲ ਹੋ ਗਈ ਕਿ ਦਸ ਤੇ ਗਿਆਰਾਂ ਤਰੀਕ ਦੀ ਛੁੱਟੀ ਕਰਤੀ। ਦੂਜੀ ਗੱਲ ਇਸ ਦੇ ਵਿੱਚ ਕੀ ਦੇਖਣ ਨੂੰ ਆ ਰਿਹਾ, ਜਿਹੜੇ ਪ੍ਰੋਫੈਸਰ ਨੇ ਉਹ ਪਰਸਨਲ ਲੈਵਲ ਤੇ ਉੱਤੇ ਬੱਚਿਆਂ ਨੂੰ ਫੋਨ ਕਰਕੇ ਡਰਾ ਰਹੇ ਨੇ ਕਿ ਦਸ ਤਰੀਕ ਨੂੰ ਬਾਹਰੋਂ ਲੋਕ ਆਉਣਗੇ, ਜਿਹੜਾ ਇੱਥੇ ਖਤਰੇ ਦਾ ਮਾਹੌਲ ਹੈ, ਵੀ ਯੂਨੀਵਰਸਿਟੀ ਉਸ ਦਿਨ ਸੇਫ ਨਹੀਂ ਹੈ, ਵੀ ਤੁਸੀਂ ਘਰਾਂ ਨੂੰ ਚਲੇ ਜਾਓ।
ਓਕੇ।
ਜਿਹੜੇ ਆਊਟਰ ਸਟੇਟ ਦੇ ਬੱਚੇ ਨੇ ਵੀ ਚਾਰ ਦਿਨ ਦੀ ਛੁੱਟੀ ਸੋਚ ਕੇ ਤੇ ਜਿਹੜਾ ਉੱਥੇ ਮਾਹੌਲ ਜੋ ਨੈਰੇਟਿਵ ਪ੍ਰੋਪਗੈਂਡਾ ਅਥਾਰਟੀ ਵੱਲੋਂ ਕੀਤਾ ਜਾ ਰਿਹਾ ਉਹਨੂੰ ਸੋਚਦੇ ਹੋਏ ਯੂਨੀਵਰਸਿਟੀ ਛੱਡ ਕੇ ਜਾ ਰਹੇ ਨੇ ਬੱਚੇ।
ਜੀ। ਜੀ।
ਤੇ ਉਸ ਤੋਂ ਬਾਅਦ ਦੂਜੀ ਗੱਲ ਇਹ ਹੈ ਵੀ ਇਹਨਾਂ ਨੇ ਦੋ ਕੁ ਦਿਨ ਪਹਿਲਾਂ ਇੱਕ ਨੋਟਿਸ ਕੱਢਿਆ ਕਿ ਜਿਹੜੀ ਯੂਨੀਵਰਸਿਟੀ ਦੇ ਵਿੱਚ ਐਂਟਰੀ ਹੈ ਵੀ ਯੂਨੀਵਰਸਿਟੀ ਵੱਲੋਂ ਦੇ ਗਏ ਸਟਿੱਕਰ ਜੋ ਇੱਥੇ ਦੇ ਸਟੂਡੈਂਟ ਜਾਂ EMPLOYEES ਨੇ ਉਹਨਾਂ ਨੂੰ ਮਿਲੇ ਨੇ, ਸਿਰਫ ਉਹਦੇ ਬੇਸ ਤੇ ਜਿਹੜੀ ਇੱਥੇ ਐਂਟਰੀ ਹੋਊਗੀ।
ਜੀ।
ਤੇ ਇੱਕ ਇਹਨਾਂ ਨੇ ਨੋਟਿਸ ਇਹ ਕੱਢਿਆ ਕਿ ਜਿਹੜੇ ਹੋਸਟਲ ਦੇ ਵਿੱਚ ਗੈਸਟ ਬੇਸ ਅਕੋਮੋਡੇਸ਼ਨ ਹੁੰਦੀ ਹੈ, ਵੀ ਉਹ ਬੱਚੇ ਪੇ ਕਰਦੇ ਨੇ ਜਾਂ ਜਿਹੜੇ ਉਹਨਾਂ ਦੇ ਦੋਸਤ ਆਉਂਦੇ ਆ ਵੀ ਉਹਨਾਂ ਦੀ ਐਂਟਰੀ ਹੁੰਦੀ ਹੈ ਤੇ ਉਹ ਬੱਚੇ ਪੇ ਕਰਦੇ ਨੇ ਉਸ ਗੱਲ ਨੂੰ ਤੇ ਉਹ ਰਹਿ ਸਕਦੇ ਨੇ।
ਜੀ। ਜੀ।
ਉਸ ਚੀਜ਼ ਦਾ ਵੀ ਨੋਟਿਸ ਕੱਢਿਆ ਕਿ ਫਰਦਰ ਆਰਡਰਸ ਤੱਕ ਵੀ ਜਿਹੜਾ ਉਹ ਗੈਸਟ ਬੇਸਿਸ ਤੇ ਅਕੋਮੋਡੇਸ਼ਨ ਅਲੋਟਮੈਂਟ ਹੈ ਵੀ ਉਹ ਬੰਦ ਕਰਤੀ।
ਠੀਕ।
ਉਸ ਤੋਂ ਬਾਅਦ ਇੱਥੇ ਜਿਹੜੀ ਸੈਨੇਟ ਵਾਸਤੇ ਬੈਠੇ ਆ ਉਹਨਾਂ ਨੂੰ ਇੱਕ ਗੈਸਟ ਹਾਊਸ ਮਿਲਦਾ ਹੈ।
ਓਕੇ।
ਇਹਨਾਂ ਨੇ ਉਹ ਗੈਸਟ ਹਾਊਸ ਨੂੰ ਬੰਦ ਕਰਕੇ ਇਹ ਗੱਲ ਕਹਿਤੀ ਕਿ ਇੱਥੇ ਯੂਟੀ ਪੁਲਿਸ ਆ ਜਿਹੜੀ ਉਹਨਾਂ ਦੇ ਰੁਕਣ ਦਾ ਇੰਤਜ਼ਾਮ ਕੀਤਾ ਗਿਆ ਹੈ।
ਅੱਛਾ ਜੀ।
ਮਤਲਬ ਵੀ ਜਿੱਥੇ ਸੈਂਟਰ ਆਪਦੀ ਭੂਮਿਕਾ ਨਿਭਾ ਰਿਹਾ ਹੈ, ਜਿੱਥੇ ਪੁਲਿਸ ਐਡਮਿਨਿਸਟ੍ਰੇਸ਼ਨ ਆਪਦੀ ਭੂਮਿਕਾ ਨਿਭਾ ਰਿਹਾ ਹੈ, ਉਹਦੇ ਬਰਾਬਰ ਹੀ ਮਤਲਬ ਉਹਨਾਂ ਦੇ ਅੰਡਰ ਨਹੀਂ, ਉਹਨਾਂ ਦੇ ਬਰਾਬਰ ਜਿਹੜੀ ਯੂਨੀਵਰਸਿਟੀ ਅਥਾਰਟੀ ਹੈ ਉਹ ਵੀ ਪੂਰੇ ਤਰੀਕੇ ਦਾ ਆਪਦਾ ਜਿਹੜਾ ਹੱਥ ਕੰਡਾ ਵਰਤ ਰਹੀ ਹੈ ਕਿ ਉਹ ਬੱਚਿਆਂ ਦੀ ਮੋਬਿਲਾਈਜੇਸ਼ਨ ਆ ਹੋ ਹੋਣ ਦੇਣ ਤੇ ਕਿਸੇ ਵੀ ਤਰੀਕੇ ਦਾ ਇੱਥੇ ਜਿਹੜਾ ਵੱਡਾ ਇਕੱਠ ਆ ਉਹ ਨਾ ਹੋ ਸਕੇ।
ਹਾਂ। ਜੀ। ਜੀ। ਓਕੇ।
ਜੀ।
ਇਹ ਤਮਾਮ ਚੀਜ਼ਾਂ ਦੇ ਵਿਚਾਲੇ ਅਖੀਰਲਾ ਮੇਰਾ ਹੀ ਸਵਾਲ, ਮੈਂ ਜਾਣਦਾ ਮੈਂ ਤੁਹਾਡੇ ਤੋਂ ਜਿੰਨਾ ਸਮਾਂ ਲਿਆ ਸੀ ਥੋੜਾ ਉਸ ਤੋਂ ਬਾਅਦ ਜਰਾ, ਬਸ ਮੇਰਾ ਅਖੀਰਲਾ ਸਵਾਲ ਹੈ, ਤੁਸੀਂ ਸਰਕਾਰ ਅਤੇ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਇਸ ਵੇਲੇ ਮੌਜੂਦਾ ਸਿਚੁਏਸ਼ਨ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ।
ਕਿਉਂਕਿ ਸਵਾਲ ਇਹ ਵੀ ਖੜੇ ਹੋ ਰਹੇ ਨੇ, ਸੱਥ ਉਸ ਤੋਂ ਬਾਅਦ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਾਂ ਨੁਮਾਇੰਦੇ ਆ ਕੇ ਖੜਦੇ ਨੇ, ਕਾਂਗਰਸ ਤੇ ਅਕਾਲੀ ਵਾਲੇ ਆ ਕੇ ਵੀ ਆਪਣਾ ਥੋੜਾ ਸਮਾਂ ਦੇ ਕੇ ਜਾਂਦੇ ਨੇ, ਕਹਿੰਦੇ ਇਹਨੂੰ ਪੋਲੀਟੀਕਲ ਥੋੜਾ ਪੱਖ ਝੁਕਾਵ ਜ਼ਰੂਰ ਜ਼ਰੂਰ ਜਾ ਰਿਹਾ ਇਸ ਪੂਰੇ ਮੁਜ਼ਾਹਰੇ ਦਾ, ਲੇਕਿਨ ਅਸੀਂ ਇਹ ਵੀ ਵੇਖਿਆ ਕਿ ਤਮਾਮ ਨੌਜਵਾਨਾਂ ਨੇ ਇਸ ਨੂੰ ਪੋਲੀਟੀਕਲ ਮੰਚ ਨਹੀਂ ਬਣਨ ਦਿੱਤਾ। ਤੁਸੀਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਕੀ ਇਸ ਵੇਲੇ ਸੁਨੇਹਾ ਦੇਣਾ ਚਾਹੋਗੇ?
ਇਹਦੇ ਵਿੱਚ ਦੋ ਗੱਲਾਂ ਨੇ। ਸਭ ਤੋਂ ਪਹਿਲੀ ਤਾਂ ਇਹ ਗੱਲ ਹੈ ਵੀ ਜਿਹੜੀ ਇਹ ਬੈਟਲ ਹੈ, ਇਹ ਪੋਲੀਟੀਕਲ ਬੈਟਲ ਹੈ ਇੱਕ ਤਰ੍ਹਾਂ ਦੀ, ਵੀ ਜਿਹੜੀਆਂ ਇੱਥੇ ਅਪਾਇੰਟਮੈਂਟਾਂ ਹੋਣੀਆਂ ਨੇ, ਜਿਹੜੇ ਇੱਥੇ ਰੂਲ ਰੈਗੂਲੇਸ਼ਨ ਲੱਗ ਰਹੇ ਨੇ, ਉਹ ਪੋਲੀਟੀਕਲ ਬਿਲਡਿੰਗਸ ਦੇ ਵਿੱਚ ਬੈਠ ਕੇ, ਜਿਹਨੂੰ ਆਪਾਂ ਪਾਰਲੀਮੈਂਟ ਜਾਂ ਅਸੈਂਬਲੀ ਕਹਿੰਦੇ ਆ, ਵੀ ਉਹਦੇ ਵਿੱਚ ਬੈਠ ਕੇ ਹੋਇਆ।
ਜੀ ਜੀ
ਸੋ ਇਹ ਇੱਕ ਪੋਲੀਟੀਕਲ ਜੰਗ ਹੈ ਜਿਹੜੀ ਉਹ ਸਟੂਡੈਂਟਸ ਨੂੰ ਕਰਨੀ ਪੈਣੀ ਹੈ।
ਠੀਕ
ਜਿੱਥੇ ਉੱਥੇ ਸਰਕਾਰ ਨੇ ਮਤਲਬ ਇਹ ਗੱਲ ਕੀਤੀ ਕਿ ਅਸੀਂ ਹਾਈ ਕੋਰਟ ਜਾਵਾਂਗੇ, ਮਤਲਬ ਜਿਹੜੀ ਪੰਜਾਬ ਗਵਰਨਮੈਂਟ ਹੈ, ਉਹ ਜਿਹੜੇ ਪਹਿਲਾਂ ਟੀਚਰਾਂ ਦੇ ਮਸਲੇ ਹੋਏ ਨੇ ਹਨਾ ਵੀ ਭਰਤੀਆਂ ਨੂੰ ਲੈ ਕੇ, ਉਹਦੇ ਵਿੱਚ ਵੀ ਉਹ ਹਾਈ ਕੋਰਟ ਗਏ ਨੇ, ਪਰ ਉੱਥੇ ਕੋਈ ਜਿਹੜਾ ਸਿੱਟਾ ਇਸ ਗੱਲ ਦਾ ਨਹੀਂ ਨਿਕਲਿਆ। ਸੋ ਇਸ ਗੱਲ ਕਰਕੇ ਵੀ ਇਹ ਪੋਲੀਟੀਕਲ ਬੈਟਲ ਆ, ਅਸੀਂ ਉਸ ਤਰੀਕੇ ਨਾਲ ਲੜ ਰਹੇ ਹਾਂ, ਕਿਉਂਕਿ ਅੱਜ ਤੱਕ ਸਾਡੀ ਸਮੱਸਿਆ ਕੀ ਰਹੀ ਹੈ ਕਿ ਅਸੀਂ ਰੋਸ ਮੁਜ਼ਾਹਰੇ ਜ਼ਰੂਰ ਕਰ ਲੈਂਦੇ ਹਾਂ, ਪਰ ਜਿਹੜੀ ਇੱਕ ਪੋਲੀਟੀਕਲ ਪੋਲੀਟੀਕਲ ਬੈਟਲ ਹੈ ਸਾਡੀ, ਅਸੀਂ ਉਹਦੇ ਵੱਲ ਧਿਆਨ ਨਹੀਂ ਦਿੰਦੇ, ਕਿਉਂਕਿ ਡਿਸੀਜ਼ਨ ਮੇਕਿੰਗ, ਜਿਹੜੇ ਆਉਣ ਵਾਲੇ ਸਮਿਆਂ ਦੇ ਫੈਸਲੇ ਨੇ, ਉਹ ਇਸ ਦੇਸ਼ ਦੇ ਵਿੱਚ ਪੋਲੀਟੀਕਲੀ ਹੁੰਦੇ ਨੇ।
ਜੀ
ਤਾਂ ਉਸ ਦੇ ਵਾਸਤੇ ਜਿਹੜੇ ਵਿਦਿਆਰਥੀ ਨੇ, ਸੱਥ ਹੈ, ਉਹ ਪੂਰੀ ਤਰ੍ਹਾਂ ਨਾਲ ਅਵੇਅਰ ਹੈ। ਤੇ ਦੂਜੀ ਗੱਲ ਇੱਥੇ ਇਹ ਹੈ ਵੀ ਪੋਲੀਟੀਕਲ ਬੈਟਲ ਲੜਦੇ ਹੋਏ ਅਸੀਂ ਪੋਲੀਟੀਕਲ ਮਤਲਬ ਕਿਸੇ ਵੀ ਤਰੀਕੇ ਦੇ ਕਨਫਰੰਟੇਸ਼ਨ ਦਾ ਇਹਨੂੰ ਅਖਾੜਾ ਨਹੀਂ ਬਣਨ ਦਿੱਤਾ, ਵੀ ਕਿਸੇ ਵੀ ਤਰੀਕੇ ਇਹ ਨਹੀਂ ਗੱਲ ਹੈ ਕਿ ਕੋਈ ਬਾਹਰਲਾ ਬੰਦਾ ਆ ਕੇ ਜਾਂ ਕੋਈ ਵੀ ਪੋਲੀਟੀਕਲ ਸੱਜੇ ਖੱਬੇ ਧਿਰ ਆ ਕੇ ਇਸ ਮੋਰਚੇ ਨੂੰ ਹਾਈਜੈਕ ਕਰੂਗੀ ਜਾਂ ਆਪਦੇ ਹਿਸਾਬ ਨਾਲ ਡਿਕਟੇਟ ਕਰੂਗੀ।
ਬਿਲਕੁਲ ਜੀ
ਵੀ ਇਹ ਜਿਹੜਾ ਮਸਲਾ ਹੈ ਉਹ ਪੰਜਾਬ ਯੂਨੀਵਰਸਿਟੀ ਦਾ ਹੈ, ਇਹ ਬੱਚਿਆਂ ਦਾ ਮਸਲਾ ਹੈ, ਇੱਥੇ ਪੰਜਾਬੀਆਂ ਦਾ ਮਸਲਾ ਹੈ, ਆਮ ਲੋਕਾਂ ਦਾ ਮਸਲਾ ਹੈ।
ਜੀ
ਤੋ ਉਸ ਦੇ ਵਿੱਚ ਸਾਡੀ ਬੜੀ ਇਸ ਗੱਲ ਦੀ ਕਲੈਰਿਟੀ ਹੈ ਵੀ ਜਿਸ ਵੀ ਫੀਲਡ ਦੇ ਵਿੱਚ ਸਾਨੂੰ ਜੰਗ ਲੜਨੀ ਪੈਂਦੀ ਹੈ, ਉਹ ਚਾਹੇ ਗਰਾਊਂਡ ਤੇ ਸਟਰਗਲ ਦੀ ਹੈ, ਚਾਹੇ ਪੋਲੀਟੀਕਲ ਬੈਟਲ ਹੈ, ਚਾਹੇ ਅਗਰ ਇਨ ਫਿਊਚਰ ਕਿਸੇ ਵੀ ਤਰੀਕੇ ਦੀ ਸਾਨੂੰ ਲੀਗਲ ਬੈਟਲ ਵੀ ਲੜਨੀ ਪੈਂਦੀ ਹੈ, ਅਸੀਂ ਉਹਦੇ ਵਾਸਤੇ ਤਿਆਰ ਹਾਂ ਜਿਸ ਗਰਾਊਂਡ ਦੇ ਵਿੱਚ ਸਾਨੂੰ ਜਾਣਾ ਪਿਆ।
ਜੀ ਬਿਲਕੁਲ ਜੀ।
ਤੇ ਦੂਜੀ ਗੱਲ ਇਹ ਹੈ ਵੀ ਇਸ ਦੇ ਵਿੱਚ ਮਤਲਬ ਸੱਥ ਇਸ ਗੱਲ ਦੀ ਕਲੈਰਿਟੀ ਰੱਖਦੀ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਉਹ ਪੰਜਾਬ ਦੀ ਹੈ, ਜਿਹੜਾ ਚੰਡੀਗੜ੍ਹ ਹੈ ਚੰਡੀਗੜ੍ਹ ਵੀ ਪੰਜਾਬ ਦਾ, ਤੇ ਇਹ ਦੋਨੇ ਚੀਜ਼ਾਂ ਉਹ ਕਿਸੇ ਵੀ ਹੀਲੇ ਵਸੀਲੇ 'ਚ ਪੰਜਾਬ ਨੂੰ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ।
ਜੀ।
ਜੀ।
ਦਰਸ਼ਪ੍ਰੀਤ, ਤੁਹਾਨੂੰ ਆਪ ਨੂੰ ਲੱਗਦਾ ਕਿ ਸੱਥ ਦੇ ਜਦੋਂ ਸੱਥ ਦਾ ਥੋੜਾ ਜਿਹਾ ਕਹਿ ਲਓ ਵਾਈਸ ਪ੍ਰੈਜ਼ੀਡੈਂਟਸ਼ਿਪ ਆਉਣ ਤੋਂ ਬਾਅਦ ਐਫੀਡੈਵਿਟ ਦਾ ਮਸਲਾ ਹੱਲ ਹੋਣਾ, ਉਸ ਤੋਂ ਬਾਅਦ ਸਟੂਡੈਂਟ ਦੀ ਆਵਾਜ਼ ਬਣਨਾ ਤੇ ਸੈਨੇਟ ਦਾ ਮੁੱਦਾ ਕਹਿ ਲਓ ਇੱਕ ਕਹਿ ਲਓ ਚੰਗੀ ਸ਼ੁਰੂਆਤ ਵੀ ਹੈ ਮਸਲਿਆਂ ਦੀ ਪਕੜ ਦੇ ਉੱਤੇ, ਤੇ ਮਸਲਿਆਂ ਨੂੰ ਸੁਲਝਾਉਣਾ ਕਿਵੇਂ ਹੈ ਉਹਦਾ ਇੱਕ ਤਜਰਬਾ ਜੋ ਸਾਲ ਦੋ ਸਾਲ ਬਾਅਦ ਜਾ ਕੇ ਜਾਂ ਸਾਲ ਦੇ ਪਹਿਲੇ ਛੇ ਮਹੀਨਿਆਂ ਤੱਕ ਨਹੀਂ ਮਿਲਦਾ ਜਥੇਬੰਦੀ ਨੂੰ ਤੇ ਆਪ ਸਭ ਚਿਹਰਿਆਂ ਨੂੰ ਜੋ ਆਵਾਜ਼ ਬੁਲੰਦ ਕਰ ਰਹੇ ਨੇ, ਉਹ ਤਜਰਬਾ ਤੁਹਾਨੂੰ ਚੰਦ ਦਿਨਾਂ ਦੇ ਵਿੱਚ ਵੇਖਣ ਨੂੰ ਮਿਲਿਆ।
ਇਹਦੇ ਪਿੱਛੇ ਇੱਕ ਤਾਂ ਬਾਈ ਜੀ ਗੱਲ ਇਹ ਹੈ ਵੀ ਇਹ ਨਾ ਬੜਾ ਲੰਬਾ ਸੰਘਰਸ਼ ਹੈ, ਮਤਲਬ ਵਿਦਇਨ ਜਥੇਬੰਦੀ ਵੀ ਸਾਡਾ, ਕਿ ਦੋ ਹਜ਼ਾਰ ਅਠਾਰਾਂ ਤੋਂ ਅਸੀਂ ਯੂਨੀਵਰਸਿਟੀ 'ਚ, ਪੰਜਾਬ ਦੇ ਅੱਡੋ ਅੱਡ ਯੂਨੀਵਰਸਿਟੀ ਕਾਲਜ ਦੇ ਵਿੱਚ ਸਟਰਗਲ ਕਰ ਰਹੇ ਹਾਂ ਉਸ ਮੂਵਮੈਂਟ ਨੂੰ, ਵੀ ਜੋ ਅਸੀਂ ਆਈਡੀਆ ਲੈ ਕੇ ਚੱਲੇ ਹਾਂ ਕਿ ਇੱਕ ਇੰਟੈਲੈਕਚੁਅਲ ਲੀਡਰਸ਼ਿਪ, ਕਲੈਕਟਿਵ ਲੀਡਰਸ਼ਿਪ ਹੈ, ਅਸੀਂ ਉਹ ਪੰਜਾਬ ਨੂੰ, ਆਪਦੇ ਸਿੱਖਾਂ ਨੂੰ ਦੇਣਾ ਚਾਹੁੰਦੇ ਹਾਂ।
ਜੀ। ਜੀ।
ਸੋ ਉਸ ਦੇ ਵਿੱਚ ਮਤਲਬ ਵੀ ਬੜੇ ਲੰਬੇ ਸਮੇਂ ਤੋਂ ਵੀ ਅਸੀਂ ਗਰਾਊਂਡ ਦੇ ਉੱਤੇ, ਚਾਹੇ ਯੂਨੀਵਰਸਿਟੀ ਦੇ ਸਟੂਡੈਂਟਸ ਦੇ ਮਸਲੇ ਹੋਣ ਪੰਜਾਬ ਦੇ ਵਿੱਚ, ਚਾਹੇ ਜਿਵੇਂ ਮੱਤੇਵਾੜਾ ਜੰਗਲ ਦਾ ਮਸਲਾ ਹੋਵੇ, ਚਾਹੇ ਉਹ ਜੀਰੇ ਸ਼ਰਾਬ ਫੈਕਟਰੀ ਦਾ ਮਸਲਾ ਹੋਵੇ, ਚਾਹੇ ਚਮਕੌਰ ਸਾਹਿਬ ਫੈਕਟਰੀ ਦਾ ਮਸਲਾ ਹੋਵੇ, ਵੀ ਅਸੀਂ ਉਹਨਾਂ ਦੇ ਵਿੱਚ ਵੀ ਕੰਟੀਨਿਊਟੀ ਦੇ ਵਿੱਚ ਆਪਦੀ ਜਿਹੜੀ ਸ਼ਮੂਲੀਅਤ ਹੈ ਉਹ ਕਰ ਰਹੇ ਹਾਂ, ਉੱਥੋਂ ਪ੍ਰੈਕਟਿਸ ਅਸੀਂ ਲੈ ਰਹੇ ਹਾਂ।
ਬਿਲਕੁਲ।
ਤੇ ਜਿਹੜੇ ਇਸ ਤੋਂ ਪਹਿਲਾਂ ਵੀ ਮਤਲਬ ਕਾਉਂਸਲ ਅਸੀਂ ਵਾਈਸ ਪ੍ਰੈਜ਼ੀਡੈਂਟ ਅਸੀਂ ਇਸ ਸਾਲ ਦੋ ਮਹੀਨੇ ਪਹਿਲਾਂ ਜਿੱਤੇ ਸਤੰਬਰ ਦੇ ਵਿੱਚ, ਪਰ ਅਸੀਂ ਪਿਛਲੇ ਸਾਲ ਵੀ ਦੋ ਵੱਡੇ ਰੋਸ ਆ ਜਿਹੜੇ ਧਰਨੇ ਆ ਯੂਨੀਵਰਸਿਟੀ ਦੇ ਵਿੱਚ ਲਾਏ ਆ, ਉਹਨਾਂ ਦੇ ਵਿੱਚ ਸਾਡੇ ਮਤਲਬ ਅਥਾਰਟੀਜ਼ ਦੇ ਨਾਲ ਵੀ ਜਿਹੜੀ ਸਾਡੇ ਬੈਟਲ ਇੱਕ ਲੜਦੇ ਆ ਅਸੀਂ, ਉਸ ਦੇ ਵਿੱਚ ਪੁਲਿਸ ਵਾਲੀ ਸਿਸਟਮ ਵੀ ਦੇਖੀ ਆ ਵੀ ਕਿਸ ਤਰੀਕੇ ਨਾਲ ਅਰੈਸਟਾਂ ਹੁੰਦੀਆਂ ਜਾਂ ਕੋਰਟ ਕੇਸ ਆ, ਅਸੀਂ ਉਹ ਵੀ ਝੱਲੇ ਆ। ਵੀ ਇੱਕ ਬੜੇ ਲੰਬੇ ਸਮੇਂ ਦੀ ਪ੍ਰੈਕਟਿਸ ਹੈ ਜਿਹੜੀ ਉਹ ਕਰ ਰਹੇ ਆ। ਪਰ ਇਹਦੇ ਵਿੱਚ ਇਹ ਗੱਲ ਜ਼ਰੂਰ ਆ ਵੀ ਜਿਹੜਾ ਵੈਕਿਊਮ ਆ ਸਿੱਖਾਂ ਦੇ ਵਿੱਚ ਤੇ ਪੰਜਾਬ ਦੇ ਵਿੱਚ ਤੇ ਖਾਸ ਕਰ ਸਿੱਖਾਂ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਸੀ ਕਿ ਇੱਕ ਯੂਥ ਲੀਡਰਸ਼ਿਪ ਨਹੀਂ ਆ ਰਹੀ, ਇੱਕ ਇੰਟੈਲੈਕਚੁਅਲ ਤੇ ਕਲੈਕਟਿਵ ਲੀਡਰਸ਼ਿਪ ਨਹੀਂ ਆ ਰਹੀ, ਵੀ ਉਹਦੇ ਵਿੱਚ ਮੈਨੂੰ ਲੱਗਦਾ ਬਤੌਰ ਪ੍ਰੈਜ਼ੀਡੈਂਟ ਸੱਥ ਦੇ ਵੀ ਕਿ ਉਹ ਚੀਜ਼ ਅਸੀਂ ਦੇ ਪਾ ਰਹੇ ਹਾਂ ਤੇ ਗੁਰੂ ਸਾਹਿਬ ਉਹਦੇ ਵਿੱਚ ਸਾਡੀ ਜਿਹੜੀ ਪੂਰੇ ਮਤਲਬ ਅੰਗ ਸੰਗ ਹੋ ਕੇ ਸਹਾਇਤਾ ਕਰ ਰਹੇ ਨੇ। ਤੇ ਇਸ ਦੇ ਨਾਲ ਹੀ ਵੀ ਜਿਹੜੀ ਯੂਨੀਵਰਸਿਟੀ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਜਿਹੜਾ ਸਟੂਡੈਂਟ ਐਕਟਿਵਿਜ਼ਮ ਹੈ ਵੀ ਉਹ ਉਹਦਾ ਖਿਲਾਫ ਬਹੁਤ ਜ਼ਿਆਦਾ ਸੀ, ਉਹ ਖਤਮ ਹੋ ਚੁੱਕੀ ਸੀ, ਵੀ ਇੱਥੇ ਕਨਵੈਨਸ਼ਨਲ ਪੋਲੀਟੀਕਲ ਪਾਰਟੀਆਂ ਦੀ ਜਿਹੜੀ ਇੱਥੇ ਸੱਤਾ ਚੱਲਦੀ ਸੀ, ਬਟ ਉਹਨੂੰ ਅਸੀਂ ਟੱਕਰ ਦੇ ਰਹੇ ਹਾਂ।
ਜੀ। ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਤਲਬ ਇਹ ਵੀ ਸਾਨੂੰ ਭਰੋਸਾ ਇਸ ਗੱਲ ਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਟੂਡੈਂਟ ਐਕਟਿਵਿਜ਼ਮ ਉਹ ਵਧੂਗਾ, ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਸ ਤਰੀਕੇ ਨਾਲ ਕਿਸੇ ਟਾਈਮ ਵੀ ਸਿੱਖਾਂ ਦੀ ਜਿਹੜੀ ਸਟੂਡੈਂਟ ਵਿੰਗ ਸੀ ਉਹ ਕੰਮ ਕਰਦੇ ਸੀ, ਉਸੇ ਤਰੀਕੇ ਦੇ ਨਾਲ ਵੀ ਅਸੀਂ ਇੱਥੇ ਉਹ ਸਪੇਸ ਹੈ ਜਿਹੜੀ ਉਹ ਬਰਕਰਾਰ ਰੱਖ ਕੇ ਉਹ ਵਧਾਵਾਂਗੇ।
ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਦਰਸ਼ਪ੍ਰੀਤ ਸਿੰਘ ਜੀ, ਤੁਸੀਂ ਆਪਣਾ ਸਮਾਂ ਦਿੱਤਾ। ਤੁਸੀਂ ਦਸ ਤਰੀਕ ਦੇ ਇਕੱਠ ਦੀ ਤਿਆਰੀਆਂ ਵੀ ਕਰਨੀਆਂ ਹੋਣਗੀਆਂ। ਅਸੀਂ ਉਸ ਦੇ ਵਿੱਚ ਵੀ ਤਮਾਮ ਤੁਹਾਡੇ ਨਾਲ ਜੁੜੇ ਨੌਜਵਾਨਾਂ ਨੂੰ ਵਧਾਈ ਦੇ ਪਾਤਰ ਵੀ ਹੋ ਤੁਸੀਂ, ਕਿ ਕਹਿ ਲਓ ਇੱਕ ਚੰਗੀ ਇੱਕ ਵੱਡੀ ਮੱਲਾਂ ਤੁਸੀਂ ਮਾਰਨ ਜਾ ਰਹੇ ਹੋ। ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਖੁੱਲ੍ਹ ਕੇ ਥੋੜ੍ਹੀ ਹੋਰ ਗੱਲਬਾਤ ਕਰਾਂਗੇ ਜਦ ਇਹ ਮਸਲਾ ਪੂਰਾ ਪੰਜਾਬ ਦੇ ਹੱਕ ਦੇ ਵਿੱਚ, ਪੰਜਾਬ ਦੇ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਭੁਗਤੇਗਾ। ਇਸ ਵੇਲੇ ਫਤਿਹ ਦੀ ਸਾਂਝ ਪਾਵਾਂਗੇ ਤੁਹਾਡੇ ਤੋਂ ਜੀ, ਇਜਾਜ਼ਤ ਲਾਂਗੇ ਸੰਗਤ ਤੋਂ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜੋ ਤੁਸੀਂ ਸੁਣਿਆ, ਸਰਦਾਰ ਦਰਸ਼ਪ੍ਰੀਤ ਸਿੰਘ ਸੱਥ ਜਥੇਬੰਦੀ ਤੋਂ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਦੇ ਉੱਤੇ ਜੁੜੇ ਸੀ। ਤਮਾਮ ਉਹਨਾਂ ਨੇ ਮੁੱਦੇ ਆਪਣੇ ਸਪਸ਼ਟ ਕੀਤੇ। ਉਹਨਾਂ ਨੇ ਗੱਲ ਕਹੀ ਕਿ ਯੂਨੀਵਰਸਿਟੀ ਗਵਰਨੈਂਸ ਦਾ ਜਿਹੜਾ ਸਟਰਕਚਰ ਸੀਗਾ ਉਸ ਨੂੰ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਭਾਵੇਂ ਭਾਵੇਂ ਫੈਕਲਟੀ ਡਿਪਾਰਟਮੈਂਟ ਹੋਵੇ, ਭਾਵੇਂ ਕੈਂਪਸ ਦੀਆਂ ਪਾਲਿਸੀਜ਼ ਦੀ ਗੱਲ ਅਸੀਂ ਕਰ ਲਈਏ, ਜੋ ਇਹ ਕਹਿ ਲਓ ਇਕੱਤੀ ਮੈਂਬਰੀ ਕਮੇਟੀ ਢਾਹ ਲਾ ਸਕਦੀ ਸੀ, ਅਸੀਂ ਉਸ ਨੂੰ ਬਚਾਇਆ ਹੈ। ਜਿਸ ਪਾਲਿਸੀਜ਼ ਨੂੰ ਜਬਰਨ ਲਾਗੂ ਕੇਂਦਰ ਕਰਨਾ ਚਾਹੁੰਦੀ ਸੀ ਯੂਨੀਵਰਸਿਟੀ ਦੇ ਉੱਤੇ, ਅਸੀਂ ਉਸ ਤੋਂ ਪੰਜਾਬ ਯੂਨੀਵਰਸਿਟੀ ਨੂੰ ਬਚਾ ਲਿਆ ਹੈ। ਮੇਨ ਗੱਲ ਆ ਜਾਂਦੀ ਹੈ ਕਿ ਜਿਹੜੇ ਵਿਸ਼ੇ ਆਉਣ ਵਾਲੇ ਦਿਨਾਂ ਦੇ ਵਿੱਚ ਰਹਿਣਗੇ ਕਿ ਹੁਣ ਸਟੂਡੈਂਟ ਪੋਲਿਟਿਕਸ, ਸਟੂਡੈਂਟ ਜੋ ਪ੍ਰੋਟੈਸਟ ਕਰ ਰਹੇ ਨੇ, ਇਹਨੂੰ ਕਿੰਨੇ ਦੇਰ ਤੱਕ ਜਾਰੀ ਰੱਖਿਆ ਜਾਏਗਾ, ਇਸ ਦੇ ਉੱਤੇ ਵੀ ਆਉਣ ਵਾਲੇ ਦਿਨਾਂ 'ਚ ਸਾਨੂੰ ਥੋੜ੍ਹਾ ਸਪਸ਼ਟ ਹੋ ਜਾਏਗਾ।
ਉਸ ਤੋਂ ਇਲਾਵਾ ਕਿ ਜਿਹੜੇ ਸੈਨੇਟ ਦੇ ਨਵੇਂ ਤਾਜ਼ਾ ਇਲੈਕਸ਼ਨ ਹੋਣੇ ਨੇ, ਉਹ ਵੀਸੀ ਕਹਿੰਦੇ ਨੇ ਕਿ ਉਹਨਾਂ ਨੇ ਲਿਖ ਦਿੱਤਾ ਹੈ ਰਾਸ਼ਟਰਪਤੀ ਨੂੰ, ਤੇ ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਵੇਗੀ। ਤੇ ਕੀ ਇਸ ਮਸਲੇ ਨੂੰ ਜੇਕਰ ਲੀਗਲ ਚੈਲੰਜ ਕਰਨਾ ਪਿਆ ਤੇ ਤਮਾਮ ਐਲੂਮਨਾਈ ਜੋ ਯੂਨੀਵਰਸਿਟੀ ਦੇ ਨੇ, ਉਹ ਆਪਣੀ ਭੂਮਿਕਾ ਬਣਦੀ ਕਿਸ ਤਰੀਕੇ ਦੇ ਨਾਲ ਅਦਾ ਕਰਨਗੇ ਤੇ ਬੈਲੈਂਸ ਪਾਵਰ ਨੂੰ ਰੱਖਣਾ, ਕਿਉਂਕਿ ਅਜਿਹਾ ਨਹੀਂ ਹੈਗਾ ਜੀ ਕਿ ਕੇਂਦਰ ਦੇ ਹੱਕ ਦੇ ਵਿੱਚ ਭੁਗਤ ਰਹੀਆਂ ਸਾਰੀਆਂ ਚੀਜ਼ਾਂ ਪੰਜਾਬ ਵਾਲੇ ਪਾਸੇ ਨਾ ਹੋਣ। ਪੰਜਾਬ ਦਾ ਪੱਖ, ਕੇਂਦਰ ਦਾ ਪੱਖ, ਯੂਨੀਵਰਸਿਟੀ ਦੇ ਸਟੂਡੈਂਟ ਦਾ ਪੱਖ ਜੇਕਰ ਇੱਕ ਤਰੀਕੇ ਦੇ ਨਾਲ ਬਰਾਬਰ ਤਰਾਜੂ ਦੇ ਵਿੱਚ ਤੋਲਿਆ ਜਾਏਗਾ, ਤਦ ਹੀ ਇਹ ਮਸਲਾ ਹੱਲ ਹੋ ਸਕਦਾ ਹੈ। ਕੇਂਦਰ ਆਪਣੀ ਜੇਕਰ ਅੜੀ ਰੱਖੇਗਾ, ਤਦ ਨੌਜਵਾਨ ਤਿਆਰ ਨੇ ਕਿ ਇਸ ਲੰਬੇ ਇਸ ਪ੍ਰੋਟੈਸਟ ਨੂੰ ਥੋੜਾ ਲੰਬਾ ਵੀ ਖਿੱਚਣਾ ਪਵੇ। ਆਟੋਨਮਸ ਬਾਡੀ ਕਿਹਾ ਜਾਂਦਾ ਸੀ ਇਸ ਪੂਰੇ ਢਾਂਚੇ ਨੂੰ, ਜਿਸ ਨੂੰ ਕਹਿ ਲਓ ਇੱਕ ਸਟੇਕ ਹੋਲਡਰ ਦੇ ਵਿੱਚ ਰਿਪਰੈਜ਼ੈਂਟ ਕਰਨ ਦੀਆਂ ਕੋਸ਼ਿਸ਼ਾਂ ਕੇਂਦਰ ਦੇ ਵੱਲੋਂ ਰਹੀਆਂ ਨੇ। ਲੇਕਿਨ ਕੇਂਦਰ ਨੇ ਸੱਤ ਨਵੰਬਰ ਨੂੰ ਜੇਕਰ ਆਪਣਾ ਫਰਮਾਨ ਵਾਪਸ ਲਿਆ, ਨੌਜਵਾਨ ਕਹਿੰਦੇ ਨੇ ਅਸੀਂ ਇੱਥੇ ਰੁਕਾਂਗੇ ਨਹੀਂ, ਅਸੀਂ ਆਪਣੀ ਆਵਾਜ਼ ਇੱਥੋਂ ਦੀ ਗਾਂਹ ਅੱਗੇ ਬੁਲੰਦ ਕਰਨੀ ਹੈ ਤਾਂ ਕਿ ਮੁੜ ਤੋਂ ਅਜਿਹਾ ਕੋਈ ਵਿਸ਼ਾ ਸਾਹਮਣੇ ਨਾ ਆਵੇ। ਪੰਜਾਬ ਦੇ ਹੱਕਾਂ ਦੀ ਲੜਾਈ, ਪੰਜਾਬ ਦੀ ਜ਼ਮੀਨ ਦੀ, ਪੰਜਾਬ ਦੀ ਬੋਲੀ ਦੀ, ਪੰਜਾਬ ਦੇ ਪਾਣੀਆਂ ਦੀ ਲੜਾਈ ਲੜਦਿਆਂ ਹੋਏ ਨੌਜਵਾਨ ਪੰਜਾਬ ਦੇ ਸਾਹਿਤ, ਪੰਜਾਬ ਦੀ ਵਿੱਦਿਆ, ਸਿੱਖਿਆ ਨੂੰ ਬਚਾਉਣ ਦੇ ਲਈ ਇਸ ਵੇਲੇ ਨਿਰੰਤਰ ਡਟ ਚੁੱਕੇ ਨੇ। ਹੁਣ ਇਹ ਤੁਹਾਡੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਇਹਨਾਂ ਨੌਜਵਾਨਾਂ ਦਾ ਸਾਥ ਕਿਸ ਤਰੀਕੇ ਦੇ ਨਾਲ ਦੇਣਾ ਹੈ। ਅਕਾਲ ਚੈਨਲ ਦੇ ਉੱਤੇ ਇਸ ਪੂਰੇ ਵਿਸ਼ੇ ਦੇ ਉੱਤੇ ਕਵਰੇਜ ਨਿਰੰਤਰ ਜਾਰੀ ਰਹੇਗੀ ਜੀ। ਆਪ ਸਭ ਦਾ ਧੰਨਵਾਦ ਕਰਦੇ ਹਾਂ, ਇਜਾਜ਼ਤ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।